ਪੁਰਾਣੇ ਜ਼ਮਾਨੇ ਦੇ ਵਿੱਚ ਤੀਆਂ ਦੇ ਤਿਉਹਾਰ ਮੌਕੇ ਆਪਣੇ ਪੇਕੇ ਘਰ ਪਹੁੰਚੀਆਂ ਕੁੜੀਆਂ ਨੂੰ ਮਾਪਿਆਂ ਵੱਲੋਂ ਸੰਧਾਰੇ ਦੇ ਵਿੱਚ ਬਿਸਕੁਟ, ਮੱਠੀਆਂ ਤੇ ਹੋਰ ਪਕਵਾਨ ਬਣਾ ਕੇ ਦਿੱਤੇ ਜਾਂਦੇ ਸੀ ਤੇ ਨਾਲ ਹੀ ਨਵੇਂ ਸੂਟ ਸਿਲਾ ਕੇ ਦਿੱਤੇ ਜਾਂਦੇ ਸੀ। ਹਾਲਾਂਕਿ ਅੱਜ ਦੇ ਜ਼ਮਾਨੇ ਦੇ ਵਿੱਚ ਪੇਂਡੂ ਖੇਤਰਾਂ ਦੇ ਵਿੱਚ ਇਹ ਪ੍ਰਥਾ ਅੱਜ ਵੀ ਚੱਲਦੀ ਹੈ, ਲੇਕਿਨ ਸ਼ਹਿਰਾਂ ਦੇ ਵਿੱਚ ਇਹ ਪ੍ਰਥਾ ਕਿਤੇ ਨਾ ਕਿਤੇ ਅਲੋਪ ਹੁੰਦੀ ਹੋਈ ਵਿਖਾਈ ਦੇ ਰਹੀ ਹੈ। ਲੇਕਿਨ ਸੰਗਰੂਰ ਦੇ ਵਿੱਚ ਇੱਕ ਵੈਲਫੇਅਰ ਸੁਸਾਇਟੀ ਵੱਲੋਂ ਤੀਆਂ ਦਾ ਇੱਕ ਮੇਲਾ ਕਰਵਾਇਆ ਗਿਆ ਤੇ ਇਸ ਮੌਕੇ ਕੁੜੀਆਂ ਨੂੰ ਪੁਰਾਣੇ ਰਿਵਾਜ ਦੇ ਮੁਤਾਬਿਕ ਸੰਧਾਰਾ ਵੰਡਿਆ ਗਿਆ ਤੇ ਬਿਸਕੁਟਾਂ ਦੇ ਪੀਪੇ ਭਰ ਕੇ, ਸਟੀਲ ਦੇ ਡੱਬੇ ਤੇ ਨਵੇਂ ਸੂਟ ਵੀ ਦਿੱਤੇ ਗਏ। ਇਸ ਮੌਕੇ ਪਹੁੰਚੀਆਂ ਹੋਈਆਂ ਕੁੜੀਆਂ ਨੇ ਤੀਆਂ ਦਾ ਤਿਉਹਾਰ ਬੜੀ ਖੁਸ਼ੀ ਦੇ ਨਾਲ ਮਨਾਇਆ ਤੇ ਗਿੱਧਾ ਪਾਉਂਦੇ ਹੋਏ ਬੋਲੀਆਂ ਵੀ ਪਾਈਆਂ ਤੇ ਚਰਖਾ ਕੱਤ ਕੇ ਪੁਰਾਣੇ ਸੱਭਿਆਚਾਰ ਦੀ ਯਾਦ ਨੂੰ ਤਾਜ਼ਾ ਵੀ ਕੀਤਾ।
ਇਹ ਤੀਆਂ ਦਾ ਤਿਉਹਾਰ ਆ ਜਿਹੜਾ, ਇਹ ਮੇਰੀ NGO ਹੈ, ਜਪਹਰ ਵੈਲਫੇਅਰ ਸੁਸਾਇਟੀ ਜਿਹੜੀ ਮੇਰੀ NGO ਆ। ਇਹ ਇੱਕ ਸਾਡਾ ਪਰਿਵਾਰ ਹੈ ਜਿਹਦੇ ਨਾਲ ਸਾਡੇ ਨਾਲ ਮੇਰੀਆਂ ਸਾਰੀਆਂ ਪਿੰਡਾਂ ਦੇ ਵਿੱਚੋਂ ਸਾਰੀਆਂ ਮੇਰੀਆਂ ਭੈਣਾਂ, ਮੇਰੀਆਂ ਮਾਵਾਂ, ਇਹ ਸਾਰੇ ਮੇਰੇ ਨਾਲ ਜੁੜੇ ਹੋਏ ਨੇ।
ਇਹ ਜਪਰ ਵੈਲਫੇਅਰ ਸੁਸਾਇਟੀ ਵੱਲੋਂ ਡਾਕਟਰ ਮਿੰਕੂ ਜਵੰਦਾ ਜੀ ਕਰਵਾਉਂਦੇ ਨੇ। ਹਰ ਸਾਲ ਇਹ ਪ੍ਰੋਗਰਾਮ ਹੁੰਦਾ ਜੀ ਤੇ ਕੁੜੀਆਂ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ ਨੇ ਤੇ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਐਦਾਂ ਦਾ ਉਪਰਾਲਾ ਕੀਤਾ ਜਾਂਦਾ ਹੈ। ਚਲੋ, ਫ੍ਰੀ ਸਿਲਾਈ ਸੈਂਟਰ ਤਾਂ ਪਹਿਲਾਂ ਹੀ ਚੱਲ ਰਹੇ ਨੇਗੇ, ਉਹਨਾਂ ਵਿੱਚ ਫ੍ਰੀ ਮਸ਼ੀਨਾਂ ਵੀ ਦਿੱਤੀਆਂ ਜਾਂਦੀਆਂ ਨੇ। ਅੱਜ ਸਰ ਵੱਲੋਂ ਸੰਧਾਰੇ ਵੀ ਦਿੱਤੇ ਗਏ ਨੇ, ਜਿਨ੍ਹਾਂ ਵਿੱਚ ਪੀਪੇ, ਬਿਸਕਿਟ ਤੇ ਸੂਟ ਹੁੰਦਾ ਨਾਰਮਲ ਧੀਆਂ ਨੂੰ, ਤਾਂ ਉਹ ਆਪਣੇ ਸਾਰੀਆਂ ਟੀਚਰਸ ਨੂੰ ਸਾਰਿਆਂ ਨੂੰ ਵੰਡੇ ਵੰਡੇ ਗਏ ਨੇ ਤੇ ਦਿਲ ਨੂੰ ਬਹੁਤ ਤਸੱਲੀ ਹੋਈ ਹੈ ਤੇ ਬਹੁਤ ਖੁਸ਼ੀ ਹੋਈ ਹੈ। ਅਸੀਂ ਬਹੁਤ ਖੁਸ਼ਨਸੀਬ ਸਮਝਦੇ ਹਾਂ ਆਪਣੇ ਆਪ ਨੂੰ ਜੋ ਅਸੀਂ ਇਸ ਸੁਸਾਇਟੀ ਨਾਲ ਜੁੜੇ ਹੋਏ ਹਾਂ।
Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।